ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਹਾਂ ਪਸ਼ੂ ਮੰਡੀ ਡੱਬਵਾਲੀ। ਵਿਖਾਉਣੇ ਆ ਐਚ ਐਫ ਦੀ ਤੁਹਾਨੂੰ ਨਗੀਨਾ। ਬਹੁਤ ਚੰਗੀ ਬਰੀਡ ਦੀ ਗਾਂ ਹੈ ਜੀ, ਪਲੂਣ ਗਾਂ, ਪਲੂਣ ਵੱਛੀ ਹੈ ਜੀ। ਵਿਖਾਉਣੇ ਆ ਤੁਹਾਨੂੰ, ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਕੀ ਰੇਟ ਹੈ ਜੀ, ਕਿੰਨਾ ਦੁੱਧ ਹੈ, ਕਰਾਉਣੇ ਆ ਤੁਹਾਨੂੰ ਚੈੱਕ। ਮਿੱਤਰੋ, ਕਰ ਲਓ ਚੈੱਕ, ਲੇਵਾ ਕਰ ਲਓ ਮਿੱਤਰੋ ਚੈੱਕ, ਪੂਰਾ ਬਹੁਤ ਲੇਵਾ ਹੈ, ਮੁੱਠੀ ਵਾਲਾ ਥਣ ਹੈ। ਕਰੋ ਮਿੱਤਰੋ ਚੈੱਕ। ਪੂਰੇ ਪਤਲੇ ਪਿੰਡੇ ਦੀ ਗਾਈ ਹੈ ਮਿੱਤਰੋ, ਪੂਰੀ ਲੰਮੀ, ਬਹੁਤ ਵਧੀਆ ਲੇਵਾ ਲੱਗਿਆ ਜੀ। ਪੁੱਛਦੇ ਆ ਵੀਰੇ ਨਾਲ, ਕਰਦੇ ਆ ਗੱਲਬਾਤ, ਦਿੰਨੇ ਆ ਤੁਹਾਨੂੰ ਮੋਬਾਈਲ ਨੰਬਰ ਪੁੱਛ ਕੇ। ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਆਪਣੀ ਹੈ ਵੀਰੇ ਗਾਂ ਇਹ?
ਹਾਂਜੀ ਬਾਈ।
ਕੈ ਦੰਦ ਆ ਵੀਰੇ ਇਹ?
ਇਹ ਚਾਰ ਦੰਦ ਆ ਬਾਈ।
ਚਾਰ ਦੰਦ ਜੀ। ਕਿੰਨਾ ਦੁੱਧ ਹੈ ਜੀ ਹੁਣ?
ਬਾਈ ਕਿਲੋ ਤੋਂ ਬਾਹਰ ਆ ਜੀ, ਹਫਤਾ ਹੋ ਗਿਆ ਸੂਈ ਨੂੰ।
ਬਾਈ ਕਿਲੋ ਤੋਂ ਬਾਹਰ ਹੈ, ਹਫਤੇ ਦੀ ਸੂਈ ਹੋਈ ਜੀ।
ਹਾਂਜੀ।
ਠੀਕ ਹੈ ਜੀ। ਤੇ ਕੀ ਰੇਟ ਕਰ ਰਹੇ ਆ ਜੀ ਆਪਾਂ ਇਹਦਾ?
ਇਹਦਾ ਇੱਕ ਪੱਚੀ ਜੀ।
ਇੱਕ ਪੱਚੀ। ਆਪਣਾ ਪਿੰਡ ਜੀ?
ਪਿੰਡ ਲੰਡੇ ਆ ਜੀ।
ਲੰਡੇ, ਮੋਗਾ ਜ਼ਿਲ੍ਹਾ ਜੀ।
ਮੋਗਾ ਜ਼ਿਲ੍ਹਾ ਜੀ। ਹਾਂਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਨੜਿਨਵੇਂ ਇੱਕ ਛਿਆਲੀ
ਨੜਿਨਵੇਂ ਇੱਕ ਛਿਆਲੀ ਜ਼ੀਰੋ ਚੁਹੱਤਰ ਜ਼ੀਰੋ ਸੱਤ।
ਜ਼ੀਰੋ ਚੁਹੱਤਰ ਜ਼ੀਰੋ ਸੱਤ। ਜ਼ੀਰੋ ਸੱਤ
ਠੀਕ ਹੈ ਜੀ। ਲੈ ਮਿੱਤਰੋ, ਕਰਿਓ ਸੰਪਰਕ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬਰ। ਧੰਨਵਾਦ ਜੀ।